ਥਾਣਾ ਸਦਰ ਪੱਟੀ ਅਧੀਨ ਪੈਂਦੇ ਪਿੰਡ ਤਲਵੰਡੀ ਮੁਸਤੱਦਾ ਵਿਖੇ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਘਰ ਵਿੱਚ 7 ਤੋਲੇ ਸੋਨਾ ਤੇ 50,000 ਰੁਪਏ ਦੀ ਨਕਦੀ ਅਤੇ ਇੱਕ ਮੋਬਾਈਲ ਲੈ ਕੇ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਦਾ ਡੀਵੀਆਰ ਲੈ ਕੇ ਫਰਾਰ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਗੁਰਮੁਖ ਸਿੰਘ ਨੇ ਦੱਸਿਆ ਕਿ ਉਹ ਰੱਖੜੀ ਬੰਨ੍ਹਣ ਲਈ ਆਪਣੀ ਮਾਤਾ ਮਨਜਿੰਦਰ ਕੌਰ ਤੇ ਆਪਣੀ ਪਤਨੀ ਦੇ ਨਾਲ ਕਿਤੇ ਰਿਸ਼ਤੇਦਾਰੀ ਵਿੱਚ ਗਏ ਹੋਏ ਸੀ ਤੇ ਉਸ ਦਾ ਛੋਟਾ ਭਰਾ ਸਤਨਾਮ ਸਿੰਘ ਸਾਡੇ ਪਿੱਛੋਂ ਦੁਕਾਨ ਤੇ ਚਲਾ ਗਿਆ ਤੇ ਉਸ ਦਾ ਪਿਤਾ ਖੇਤਾਂ ਵਿੱਚ ਕੰਮ ਕਰਨ ਲਈ ਚਲਾ ਗਿਆ ਅਤੇ ਘਰ ਵਿੱਚ ਕੋਈ ਨਾ ਹੋਣ ਕਾਰਨ ਘਰ ਦੇ ਪਿੱਛੋਂ ਕੰਧ ਥਾਣੀ ਕੋਈ ਵਿਅਕਤੀ ਸਾਡੇ ਘਰ ਵਿੱਚ ਦਾਖਲ ਹੋਇਆ ਤੇ ਘਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਕੱਢ ਲਿਆ। ਉਸ ਤੋਂ ਬਾਅਦ ਉਸਨੇ ਘਰ ਦੀਆਂ ਅਲਮਾਰੀਆਂ ਤੋੜ ਕੇ ਇਸ ਵਿੱਚੋਂ 7 ਤੋਲੇ ਸੋਨਾ ਤੇ 50,000 ਰੁਪਏ ਨਕਦੀ, ਜੋ ਕਿ ਦੁਕਾਨ ਦੇ ਕੰਮ ਲਈ ਇੱਕ ਵਿਅਕਤੀ ਉਹਨਾਂ ਨੂੰ ਦੇ ਕੇ ਗਿਆ ਹੋਇਆ ਸੀ, ਅਤੇ ਇੱਕ ਮੋਬਾਈਲ ਜੋ ਅਲਮਾਰੀ ਵਿੱਚ ਪਿਆ ਹੋਇਆ ਸੀ, ਇਸ ਨੂੰ ਲੈ ਕੇ ਫਰਾਰ ਹੋ ਗਿਆ। ਪੀੜਤ ਵਿਅਕਤੀ ਨੇ ਦੱਸਿਆ ਕਿ ਇਸ ਸੰਬੰਧੀ ਉਹਨਾਂ ਪਿੱਛੋਂ ਪੁਲਿਸ ਚੌਂਕੀ ਘਰਿਆਲਾ ਨੂੰ ਤੁਰੰਤ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਨੇ ਸਾਰੇ ਘਟਨਾ ਸਥਾਨ ਦਾ ਜਾਇਜ਼ਾ ਲਿਆ, ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉੱਧਰ ਜਦ ਇਸ ਸੰਬੰਧੀ ਪੁਲਿਸ ਚੌਂਕੀ ਘਰਿਆਲਾ ਵਿਖੇ ਡਿਊਟੀ ਤੈਨਾਤ ਏਐਸਆਈ ਦਰਸ਼ਨ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੂੰ ਕਿਹਾ ਕਿ ਇਸ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਚੋਰੀ ਕਰਨ ਵਾਲੇ ਵਿਅਕਤੀ ਕਾਬੂ ਕਰ ਲਏ ਜਾਣਗੇ।
ਕੀ ਨਾਮ ਵੀਰ ਜੀ ਆਪਣਾ?
ਗੁਰਮੁਖ ਸਿੰਘ ਆ ਜੀ ਨਾਮ ਮੇਰਾ।
ਕੀ ਗੱਲ ਹੋਈ ਹੈ ਜੀ?
ਇਹ ਜੀ ਕੱਲ ਅਸੀਂ ਗਏ ਸੀ ਕਿ ਰਿਲੇਟਿਵ ਦੇ ਰੱਖੜੀ ਬੰਨਣ ਗਏ ਸੀ, ਮੇਰੀ ਵਾਈਫ ਦੇ ਨਾਲ ਮੇਰੀ ਮੰਮਾ ਵੀ ਨਾਲ ਗਏ ਸੀ। ਤੇ ਉਸ ਤੋਂ ਬਾਅਦ 'ਚ ਜਿਹੜਾ ਮੇਰਾ ਬ੍ਰਦਰ ਸੀ ਉਹ ਵੀ 2 ਵਜੇ ਤੋਂ ਬਾਅਦ ਚ ਘਰਿਆਲੇ ਦੁਕਾਨ ਤੇ ਚਲੇ ਗਿਆ ਤੇ ਡੈਡੀ ਖੇਤਾਂ ਨੂੰ ਗਿਆ। ਲਗਭਗ 2:30 ਵਜੇ ਘਰੇ ਕੋਈ ਨਹੀਂ ਸੀ ਹੈਗਾ। ਉਦੋਂ ਸਾਨੂੰ ਸ਼ੱਕ ਆ ਕਿ ਆ ਬੈਕ ਸਾਈਡ ਤੋਂ ਕੁਝ ਵਿਅਕਤੀਆਂ ਨੇ ਆ ਕੇ ਚੋਰੀ ਕੀਤੀ ਆ। ਸਾਰਾ ਘਰ ਦਾ ਸਮਾਨ, ਕੱਲੀ ਕੱਲੀ ਚੀਜ਼ ਉੱਤੇ ਥੱਲੇ ਕਰਕੇ ਸਾਰਾ ਕੁਝ, ਬਿਸਤਰੇ ਬੁਸਤਰੇ, ਇਹ ਕਹਿੰਦਾ ਕਿ ਸਾਰੇ ਬੈੱਡਾਂ ਦੇ ਗੱਦਿਆਂ ਦੇ ਵਿੱਚੋਂ ਵੀ, ਬੈੱਡਾਂ ਦੇ ਵਿੱਚੋਂ ਵੀ ਸਾਰਾ ਸਮਾਨ ਕੱਢ ਕੱਢ ਕੇ ਬਾਹਰ ਸੁੱਟਿਆ। ਇੰਨੀ ਰੀਝ ਨਾਲ ਚੋਰੀ ਕੀਤੀ। ਤੇ ਇਸ ਦੇ ਵਿੱਚ ਹੀ ਸਾਡਾ ਤਕਰੀਬਨ 7 ਕੁ ਤੋਲੇ ਸੋਨਾ ਸੀਗਾ ਤੇ 50,000 ਦਾ ਕੈਸ਼ ਸੀਗਾ ਤੇ ਇੱਕ ਮੋਬਾਈਲ ਸੀ।
ਕੀ ਕੀ ਚੋਰੀ ਹੋਇਆ ਜੀ?
ਇੱਕ ਸਾਡੇ ਇੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਆ ਤੇ ਉਹਦਾ ਡੀਵੀਆਰ ਸੀ ਨਾ ਜਿਹੜਾ, ਉਹ ਵੀ ਪਲਾਸ ਦੇ ਨਾਲ ਕੱਟ ਕੇ ਤੇ ਉਹ ਵੀ ਲੈ ਗਏ ਆ। ਤੇ ਉਸ ਤੋਂ ਬਾਅਦ ਚ ਬੈਕ ਸਾਈਡ ਤੇ ਮੇਜ਼ ਪਿਆ ਰਹਿ ਗਿਆ ਜਿੱਧਰ ਦੀ ਇਹ ਚੋਰ ਟੱਪੇ ਆ। ਆਇਓ ਬੈਕ ਸਾਈਡ ਤੇ ਦੋ ਘਰ ਆ, ਇਹਨਾਂ ਦੇ ਸਾਨੂੰ ਸ਼ੱਕ ਆ।
ਕੀ ਨਾ ਇਹ ਪੁਲਿਸ ਆਈ ਇੱਥੇ ਜੀ?
ਪੁਲਿਸ ਕੱਲ ਜਦੋਂ ਪੁਲਿਸ ਨੂੰ ਇਤਲਾਹ ਦਿੱਤੀ ਤੇ ਕੱਲ ਪੁਲਿਸ ਆਈ ਆ। ਕੱਲ ਇੱਕ ਵਿਅਕਤੀ ਨੂੰ
ਕਿੱਥੋਂ ਦੀ ਸੀ ਪੁਲਿਸ?
ਚੌਂਕੀ ਘਰਿਆਲਾ ਦੀ ਪੁਲਿਸ ਸੀਗੀ, ਸਦਰ ਥਾਣਾ ਪੱਟੀ ਦੇ ਵਿੱਚ ਪੈਂਦਾ ਇਹ ਚੌਂਕੀ ਘਰਿਆਲਾ।
ਕੋਈ ਕਾਰਵਾਈ ਹੋਈ ਹੈ ਅਜੇ ਤੱਕ?
ਕਾਰਵਾਈ ਜੀ ਉਹ ਬਸ ਪੁਲਿਸ ਵਾਲੇ ਆਏ, ਮੌਕਾ ਵੇਖ ਕੇ ਗਏ ਆ ਤੇ ਦੋ ਕੁ ਬੰਦੇ ਜਿਨ੍ਹਾਂ ਤੇ ਸ਼ੱਕ ਸੀ ਉਹਨਾਂ ਨੂੰ ਲੈ ਕੇ ਗਏ ਆ। ਤੇ ਉਸ ਤੋਂ ਬਾਅਦ ਚ ਕਹਿ ਰਹੇ ਕਿ ਇੰਚਾਰਜ ਸਾਹਿਬ ਆਉਣਗੇ, ਐਸਐਚਓ ਸਾਹਿਬ ਆਉਣਗੇ ਮੌਕਾ ਵੇਖਣ, ਤੇ ਕਹਿ ਰਹੇ ਕਿ ਅੱਜ ਐਸਐਸਪੀ ਸਾਹਿਬ ਨੇ ਚਾਰਜ ਲਿਆ, ਉੱਥੇ ਮੀਟਿੰਗ ਤੇ ਗਏ ਤਾਂ ਕਰਕੇ ਆ ਨਹੀਂ ਸਕੇ। ਤੇ ਦੇਖੋ ਅਜੇ ਕੀ ਕਰਦੇ ਆ। ਬਾਕੀ ਉਹਨਾਂ ਨੂੰ ਅਸੀਂ ਕਿਹਾ ਵਾ ਕਿ ਜਿਵੇਂ ਡੌਗ ਸਕਾਊਟ ਵੀ ਬੁਲਾਓ ਤੇ ਜਾਂ ਜਿਵੇਂ ਦੂਸਰਾ ਜਿਹੜਾ ਕਾਲ ਰਿਕਾਰਡਿੰਗ ਕਢਾਉਣ ਲਈ, ਉਹ ਕਹਿ ਰਹੇ ਆ ਕਿ ਕਰਾਂਗੇ ਕੋਈ ਨਹੀਂ, ਕਾਹਲੇ ਨਾ ਪਓ, ਇਹ ਕੰਮ ਹੌਲੀ ਹੌਲੀ ਹੁੰਦੇ ਹੁੰਦੇ ਆ। ਤੇ ਪੁਲਿਸ ਦਾ ਸਾਨੂੰ ਇਹ ਅੱਗੋਂ ਜਵਾਬ ਮਿਲਿਆ ਜੀ।
ਕੀ ਨਾਮ ਭੈਣ ਜੀ ਤੁਹਾਡਾ?
ਮਨਜਿੰਦਰ ਕੌਰ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਤਲਵੰਡੀ ਮਸੱਦਾ ਸਿੰਘ।
ਕੀ ਗੱਲ ਹੋਈ ਹੈ ਜੀ?
ਅਜੀ ਕੱਲ ਨੌ ਮੇਰੀ ਗਈ ਆ, ਰੱਖੜੀ ਬੰਨਣ ਗਏ ਸੀ, ਨਾਲ ਹੀ ਮੈਂ ਉਹਨਾਂ ਦੇ ਚਲੇ ਗਈ ਆ ਤੇ ਅਸੀਂ ਜੀ ਉਦੋਂ ਬਾਅਦ ਵਿੱਚ ਘਰ ਦੀ ਵਾਈਫ ਮੈਂ ਸਾਰੇ ਜਾਣੇ ਚਲੇ ਗਏ, ਹਸਬੈਂਡ ਮੇਰਾ ਘਰ ਹੀ ਤੇ ਉਹਨੂੰ ਅਸੀਂ ਕਿਹਾ ਕਿ ਚੱਲ ਘਰ ਹੈਗਾ ਵਾ, ਤੇ ਬੇਟਾ ਜਿਹੜਾ ਵੱਡਾ ਸੀ ਉਹ ਵੀ ਘਰੋਂ ਚਲੇ ਗਿਆ। 2:30 ਵਜੇ ਸਾਡੇ ਨਾਲ ਇਹ ਕੰਮ ਹੋਇਆ ਵਾ। ਜਿੰਨਾ ਘਰ ਦਾ ਸਮਾਨ ਸਾਡਾ ਸਾਰਾ ਚੁੱਕ ਫੋਲ ਫੋਲ ਕੇ ਸੁੱਟ ਗਿਆ।
ਕੀ ਕੀ ਚੋਰੀ ਹੋਇਆ ਜੀ?
7 ਤੋਲੇ ਸੋਨਾ ਸੀ, 50,000 ਰੁਪਈਆ ਸੀ, ਇੱਕ ਮੋਬਾਈਲ।
ਕੋਈ ਦਰਖਾਸਤ ਦਿੱਤੀ ਹੈ ਇਸ ਸੰਬੰਧੀ?
ਦਰਖਾਸਤ ਦਿੱਤੀ ਆ।
ਕੀ ਮੰਗ ਕਰਦੇ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਕਿ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ।
ਕੀ ਨਾਮ ਭਾਈ ਤੁਹਾਡਾ?
ਸਤਨਾਮ ਸਿੰਘ।
ਕੀ ਗੱਲ ਹੋਈ ਹੈ?
ਕੱਲ ਤਕਰੀਬਨ ਬ੍ਰਦਰ ਮੇਰਾ ਤੇ ਮੇਰੀ ਮਾਤਾ ਔਰ ਮੇਰੀ ਭਰਜਾਈ ਰੱਖੜੀ ਬੰਨ੍ਹਣ ਚਲੇ ਗਏ ਸੀ ਤਕਰੀਬਨ 8 ਵਜੇ ਦੇ ਕਰੀਬ, ਔਰ ਉਸ ਤੋਂ ਬਾਅਦ 2 ਤੋਂ 2:30 ਦੇ ਵਿੱਚ ਮੈਂ ਵੀ ਦੁਕਾਨ ਤੇ ਚਲੇ ਗਿਆ ਸੀ। ਇੱਥੇ ਦੁਕਾਨ ਆ ਸਾਡੀ, ਔਰ 2:30 ਵਜੇ ਤੋਂ ਬਾਅਦ 2:30 ਤੋਂ 5-6 ਵਜੇ ਦੇ ਵਿੱਚ ਕਰੀਬ ਇਹ ਚੋਰੀ ਹੋਈ ਆ। ਬੈਕ ਸਾਈਡ ਤੋਂ ਆਏ ਆ ਚੋਰ ਕੰਧ ਟੱਪ ਕੇ, ਔਰ ਸੋਨਾ ਸੀਗਾ ਸਾਡਾ ਤਕਰੀਬਨ 7 ਕੁ ਤੋਲੇ, ਨਾਲ 50,000 ਰੁਪਇਆ ਸੀ ਜਿਹੜਾ ਚੋਰੀ ਕਰਕੇ ਲੈ ਗਏ ਆ। ਤੇ ਅਸੀਂ ਤੇ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਔਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਬੰਦਿਆਂ ਤੇ।
ਪੁਲਿਸ ਆਈ ਸੀ ਇੱਥੇ?
ਹਾਂਜੀ, ਪੁਲਿਸ ਆਈ ਸੀ ਕੱਲ ਸ਼ਾਮੀ ਤੇ ਮੌਕਾ ਵੇਖ ਲਿਆ ਉਹਨਾਂ ਨੇ ਤੇ ਦੋ ਬੰਦਿਆਂ ਨੂੰ ਜਿਨ੍ਹਾਂ ਤੇ ਸ਼ੱਕ ਉਹਨਾਂ ਨੂੰ ਲੈ ਕੇ ਗਏ ਆ। ਬਾਕੀ ਇੰਚਾਰਜ ਸਾਹਿਬ, ਐਸਐਚਓ ਸਾਹਿਬ ਆਂਦੇ ਕਿ ਅੱਜ ਐਸਐਸਪੀ ਸਾਹਿਬ ਦੀ ਮੀਟਿੰਗ ਆ, ਅਜੇ ਤੱਕ ਆਏ ਨਹੀਂ ਆ। ਆਉਂਦੇ ਆ ਤੇ ਕਹਿੰਦੇ ਆ ਫਿਰ ਅਸੀਂ ਅੱਗੇ ਕਾਰਵਾਈ ਕਰਨੀ ਸ਼ੁਰੂ ਕਰਦੇ ਆ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਚੋਰੀ ਹੋ ਗਈ ਹੈ?
ਅਸੀਂ 8 ਵਜੇ ਆਏ ਆ ਘਰ। ਇਹ ਮੈਂ ਵੀ 8 ਵਜੇ ਆਇਆ ਤੇ ਬ੍ਰਦਰ ਵੀ ਮੇਰਾ ਮੇਰੇ ਤੋਂ 5 ਮਿੰਟ ਪਹਿਲਾਂ ਆਇਆ। ਜਦੋਂ ਅਸੀਂ ਘਰੇ ਆਏ ਆ ਫਿਰ ਸਾਨੂੰ ਵੇਖ ਕੇ ਪਤਾ ਲੱਗਾ ਘਰੇ ਪਹੁੰਚ ਕੇ ਕਿ ਇਦਾਂ ਚੋਰੀ ਹੋ ਗਈ। ਸਾਰਾ ਘਰ ਦਾ ਸਮਾਨ ਜਿਹੜਾ ਉਰਦ ਖੁਰਦ ਕੀਤਾ ਪਿਆ ਸੀਗਾ।
ਹਾਂਜੀ ਸਰ, ਇੱਕ ਜਿਹੜੀ ਅੱਜ ਤਲਵੰਡੀ ਮਸਤੱਦਾ ਸਿੰਘ ਵਿਖੇ ਜਿਹੜੀ ਚੋਰੀ ਹੋਈ ਹੈ, ਤੇ ਕੀ ਕਾਰਵਾਈ ਅਜੇ ਤੱਕ ਹੋਈ ਹੈ ਜੀ?
ਸਾਡੇ ਕੋਲ ਇੱਕ ਉਹਨਾਂ ਦੀ ਦਸਤੀ ਦਰਖਾਸਤ ਆਈ ਵੀ ਸਾਡੇ ਘਰੋਂ ਦੁਪਹਿਰ ਵੇਲੇ ਕੋਈ ਚੋਰੀ ਸਮਾਨ ਕਰਕੇ ਲੈ ਗਿਆ, ਰਾਤ ਸਾਡੇ ਕੋਲੇ ਆਏ ਸੀ। ਉਹਦੇ ਸੰਬੰਧੀ ਅਸੀਂ ਆਪਣੇ ਤੌਰ ਤੇ ਪੁੱਛਗਿੱਛ ਕਰ ਰਹੇ ਹਾਂ। ਜਦੋਂ ਚੋਰ ਕਾਬੂ ਆ ਜਾਣਗੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਕੀ ਕੀ ਚੋਰੀ ਹੋਇਆ ਕੋਈ ਲਗ
ਉਹਨਾਂ ਦਾ ਲਗਭਗ 6 6.5 ਤੋਲੇ ਸੋਨਾ, 50,000 ਰੁਪਈਆ ਨਗਦ ਤੇ ਇੱਕ ਸੈਮਸੰਗ ਦਾ ਪੁਰਾਣਾ ਫੋਨ।
ਕੋਈ ਗ੍ਰਿਫਤਾਰੀ ਹੋਈ ਇਹਦੇ ਵਿੱਚ ਅਜੇ?
ਨਹੀਂ ਜੀ, ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ।